ਪੰਜਾਬ ਦੇ ਵਿੱਚ ਇੱਕ ਵਾਰ ਫਿਰ ਬਰਸਾਤ ਦਾ Alert ਹੋ ਗਿਆ। ਦੱਸ ਦਈਏ ਕਿ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਬਰਸਾਤ ਜਿਹੜੀ ਹੈ ਹੋ ਸਕਦੀ ਹੈ, ਪਰ ਇੰਨੀ ਕੋਈ ਭਾਰੀ ਬਰਸਾਤ ਨਹੀਂ, ਹਲਕੀ ਬਰਸਾਤ ਦਾ ਅਨੁਮਾਨ ਮੌਸਮ ਵਿਭਾਗ ਨੇ ਲਗਾਇਆ। ਦਰਅਸਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਮੌਸਮ ਵਿਭਾਗ ਦੇ ਮਾਹਰ ਭਵਨੀਤ ਕੌਰ ਕਿੰਗਰਾ ਨੇ ਭਵਿੱਖਬਾਣੀ ਕੀਤੀ ਹੈ ਕਿ ਪੰਜਾਬ ਦੇ ਵਿੱਚ ਨਾਰਥਰਨ ਡਿਸਟ੍ਰਿਕਟਸ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਰਸਾਤ ਜਿਹੜੀ ਆ ਹੋ ਸਕਦੀ ਹੈ, ਜਿਸ ਤੋਂ ਬਾਅਦ ਤਾਪਮਾਨ ਦੇ ਵਿੱਚ ਗਿਰਾਵਟ ਬਹੁਤ ਜ਼ਿਆਦਾ ਜਿਹੜੀ ਹੈ ਦੇਖਣ ਨੂੰ ਮਿਲ ਸਕਦੀ ਹੈ। ਅਮੂਮਨ ਨਵੰਬਰ ਦੇ ਵਿੱਚ ਠੰਡ ਜਿਹੜੀ ਆ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਮੌਸਮ ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਵੀ ਮਿਲ ਰਿਹਾ ਕਿ ਠੰਡਾ ਜਿਹੜਾ ਮੌਸਮ ਉਹ ਚੱਲ ਰਿਹਾ। ਤਾਂ ਹੁਣ ਪੰਜਾਬ ਦੇ ਵਿੱਚ ਬਰਸਾਤ ਕੁਝ ਥਾਵਾਂ ਤੇ ਦਸਤਕ ਦੇਵੇਗੀ, ਜਿਸ ਤੋਂ ਬਾਅਦ ਤਾਪਮਾਨ ਦੇ ਵਿੱਚ ਤੇਜ਼ ਰਫ਼ਤਾਰ ਨਾਲ ਗਿਰਾਵਟ ਜਿਹੜੀ ਹੈ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਮੌਸਮ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਬਦਲੇਗਾ। ਚਾਰ ਅਤੇ ਪੰਜ ਤਰੀਕ ਦਾ ਜਿਹੜਾ ਹਲਕੀ ਤੋਂ ਦਰਮਿਆਨੀ ਬਰਸਾਤ ਦਾ ਅਨੁਮਾਨ ਲਗਾਇਆ ਜਾ ਰਿਹਾ। ਅੱਜ ਹੁਸ਼ਿਆਰਪੁਰ, ਪਠਾਨਕੋਟ ਅਤੇ ਗੁਰਦਾਸਪੁਰ ਵਾਲੇ ਇਲਾਕਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਰਸਾਤ ਦਾ ਅਨੁਮਾਨ ਲਗਾਇਆ ਜਾ ਰਿਹਾ, ਭਵਿੱਖਬਾਣੀ ਕੀਤੀ ਜਾ ਰਹੀ ਹੈ ਅਤੇ ਕੱਲ੍ਹ ਨੂੰ ਰੋਪੜ, ਸ਼ਹੀਦ ਭਗਤ ਸਿੰਘ ਨਗਰ ਇੱਧਰ ਵਾਲੀ ਸਾਈਡ ਜਿਹੜੀ ਹੈ ਬਰਸਾਤ ਹੋਣ ਦਾ ਅਨੁਮਾਨ ਮੌਸਮ ਵਿਭਾਗ ਦੇ ਵੱਲੋਂ ਲਗਾਇਆ ਗਿਆ। ਤਾਂ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਜਿਹੜੀ ਹੈ ਦੇਖਣ ਨੂੰ ਮਿਲੇਗੀ। ਅੱਜ ਅਤੇ ਕੱਲ੍ਹ ਦਾ ਜਿਹੜਾ ਜ਼ਿਆਦਾ ਅਨੁਮਾਨ ਲਗਾਇਆ ਜਾ ਰਿਹਾ ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਜਿਹੜਾ ਲਗਾਤਾਰ ਉਹ ਗਿਰਾਵਟ ਵੱਲ ਜਾਣ ਦਾ ਅਨੁਮਾਨ ਮੌਸਮ ਵਿਭਾਗ ਦੇ ਵੱਲੋਂ ਲਗਾਇਆ ਜਾ ਰਿਹਾ। ਪਹਿਲਾਂ ਪੰਜਾਬ ਨੇ ਹੜ੍ਹਾਂ ਦੀ ਮਾਰ ਝੇਲੀ, ਜਿਸ ਦੇ ਵਿੱਚ ਕਈ ਏਕੜ ਫਸਲ ਜਿਹੜੀ ਹੈ ਉਹ ਲੋਕਾਂ ਦੀ ਖਰਾਬ ਹੋ ਗਈ, ਜਿਸ ਤੋਂ ਬਾਅਦ ਪੰਜਾਬ ਉਸ ਦੇ ਨਾਲ ਜੂਝ ਰਿਹਾ, ਲੜ ਵੀ ਰਿਹਾ, ਤਗੜਾ ਹੋ ਕੇ ਲੜ ਰਿਹਾ ਤੇ ਉਸ ਹੜ੍ਹਾਂ ਦੀ ਮਾਰ ਚੋਂ ਉੱਠ ਕੇ ਬਾਹਰ ਵੀ ਆ ਰਿਹਾ। ਪਰ ਹੁਣ ਦੂਜੀ ਫਸਲ ਦੀ ਵਾਰੀ ਆ ਚੁੱਕੀ ਹੈ, ਕਣਕ ਦੀ ਫਸਲ ਜਿਹੜੀ ਹੈ ਉਹ ਬੀਜਣੀ ਕਿਸਾਨਾਂ ਨੇ ਸ਼ੁਰੂ ਕਰ ਦਿੱਤੀ ਹੈ। ਤਾਂ ਇਸ ਸਭ ਦੇ ਵਿਚਕਾਰ ਜੇਕਰ ਹਲਕੀ ਬਰਸਾਤ ਹੁੰਦੀ ਹੈ ਤਾਂ ਕਿਸਾਨਾਂ ਵਾਸਤੇ ਕੁਝ ਲਾਹੇਵੰਦ ਜਿਹੜੀ ਹੈ ਹੋ ਸਕਦੀ ਹੈ ਤੇ ਬਰਸਾਤ ਜੇਕਰ ਜ਼ਿਆਦਾ ਹੁੰਦੀ ਹੈ ਤਾਂ ਉਹ ਨੁਕਸਾਨ ਵੀ ਕਰ ਸਕਦੀ ਹੈ, ਕਿਉਂਕਿ ਹਜੇ ਪੰਜਾਬ ਦੇ ਕਈ ਅਜਿਹੇ ਇਲਾਕੇ ਨੇ ਜਿਹੜੇ ਹਜੇ ਤੱਕ ਹੜ੍ਹਾਂ ਦੀ ਮਾਰ ਤੋਂ ਜਿਹੜਾ ਉਹ ਬਾਹਰ ਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਇੱਕ ਵਾਰੀ ਤਾਂ ਸਾਰੇ ਖੇਤ ਜਿਹੜੇ ਨੇ ਉਹ ਹੜ੍ਹਾਂ ਦੇ ਕਾਰਨ ਰੇਤੇ ਦੇ ਨਾਲ ਭਰ ਚੁੱਕੇ ਸੀਗੇ। ਡੀਸਿਲਟਿੰਗ ਕਿਸਾਨਾਂ ਦੇ ਵੱਲੋਂ ਹਜੇ ਤੱਕ ਵੀ ਜਾਰੀ ਹੈ, ਕਿਉਂਕਿ ਕਈ ਕਈ ਫੁੱਟ ਰੇਤਾ ਜਿਹੜਾ ਉਹਨਾਂ ਦੀ ਉਹਨਾਂ ਦੇ ਖੇਤਾਂ ਦੇ ਵਿੱਚ ਆ ਗਿਆ ਸੀ ਤੇ ਖੇਤ ਸਰਦੀਆਂ ਦੀ ਫਸਲ ਬੀਜਣ ਦੇ ਲਾਇਕ ਜਿਹੜਾ ਨਹੀਂ ਸੀ। ਤਾਂ ਹੌਲੀ ਹੌਲੀ ਕਿਸਾਨ ਉਹ ਖੇਤਾਂ ਨੂੰ ਫਸਲ ਬੀਜਣ ਲਾਇਕ ਬਣਾ ਰਹੇ ਨੇ, ਉੱਥੋਂ ਰੇਤਾ ਚੁੱਕ ਚੁੱਕਦੇ ਵੀ ਨਜ਼ਰ ਆ ਰਹੇ ਨੇ। ਤਾਂ ਹੁਣ ਕਈ ਥਾਵਾਂ ਤੇ ਕਣਕ ਜਿਹੜੀ ਹੈ ਬੀਜਣੀ ਜਿਹੜੀ ਹੈ ਸ਼ੁਰੂ ਹੋ ਗਈ ਹੈ, ਜਿਸ ਤੋਂ ਬਾਅਦ ਹੁਣ ਅੱਗੇ ਕਿਉਂਕਿ ਕਣਕ ਦੀ ਜਿਹੜੀ ਫਸਲ ਹੈ ਇਹ ਸਰਦੀਆਂ ਤੇ ਨਿਰਭਰ ਕਰਦੀ ਹੈ, ਜਿੰਨੀ ਸਰਦੀ ਪੈਂਦੀ ਆ ਉਨਾ ਜ਼ਿਆਦਾ ਕਣਕ ਦਾ ਝਾੜ ਜਿਹੜਾ ਉਹ ਆਉਂਦਾ। ਤਾਂ ਹੁਣ ਐਤਕੀ ਕਿਸ ਤਰੀਕੇ ਦੀ ਸਰਦੀ ਪਵੇਗੀ ਇਹ ਦਸੰਬਰ ਦੇ ਵਿੱਚ ਹੀ ਪਤਾ ਲੱਗੇਗਾ। ਪਰ ਕੁਝ ਇਲਾਕਿਆਂ ਦੇ ਵਿੱਚ ਬਰਸਾਤ ਪੈਣ ਨਾਲ ਪੰਜਾਬ ਦੇ ਵਿੱਚ ਸ਼ੀਤ ਲਹਿਰ ਜਿਹੜੀ ਹੈ ਚੱਲਣੀ ਉਹ ਸ਼ੁਰੂ ਹੋ ਜਾਏਗੀ। ਹੋਰ ਮੌਸਮ ਵਿਭਾਗ ਦੇ ਮਾਹਰ ਪਵਨੀਤ ਕੌਰ ਕਿੰਗਰਾ ਦਾ ਕੀ ਕਹਿਣਾ ਸੀ ਉਹ ਵੀ ਤੁਸੀਂ ਸੁਣ ਲਓ।
ਲਗਾਤਾਰ ਮੌਸਮ ਵਿੱਚ ਵੱਡੇ ਬਦਲਾਅ ਦੇਖਣ ਨੂੰ ਮਿਲ ਰਹੇ ਨੇ, ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਮੌਸਮ ਰਹਿਣ ਦੀ ਉਮੀਦ ਹੈ?
ਅ, ਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਅਸੀਂ ਕਹਿ ਸਕਦੇ ਹਾਂ ਕਿ ਨੀਅਰ ਨਾਰਮਲ ਚੱਲ ਰਹੇ ਨੇ। ਕੱਲ ਦਾ ਡੇ ਟਾਈਮ ਟੈਂਪਰੇਚਰ ਤੀਹ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਚੌਦਾਂ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਨੀਅਰ ਨਾਰਮਲ ਚੱਲ ਰਹੇ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅ, ਜ਼ਿਆਦਾ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ, ਪਰ ਕੁਝ ਨਰਦਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ-ਕਿਤੇ ਹਲਕੇ ਛਿੱਟੇ ਜਾਂ ਹਲਕੀ ਬਾਰਿਸ਼ ਹੋ ਸਕਦੀ ਹੈ। ਔਰ ਇਹਦੇ ਵਿੱਚ ਕੱਲ ਚਾਰ ਤਰੀਕ ਨੂੰ ਅ, ਪਠਾਨਕੋਟ, ਅ, ਹੁਸ਼ਿਆਰਪੁਰ ਜਾਂ ਗੁਰਦਾਸਪੁਰ ਦੇ ਵਿੱਚ ਕਿਤੇ-ਕਿਤੇ ਹਲਕੇ ਛਿੱਟੇ ਹੋ ਸਕਦੇ ਨੇ। ਔਰ ਪੰਜ ਤਰੀਕ ਨੂੰ ਇਹਨਾਂ ਦੇ ਨਾਲ ਲੱਗਦੇ ਕੁਝ ਡਿਸਟ੍ਰਿਕਟਸ ਵਿੱਚ ਵੀ, ਜਿਵੇਂ ਅ, ਅੰਮ੍ਰਿਤਸਰ, ਕਪੂਰਥਲਾ, ਜਲੰਧਰ ਜਾਂ ਐਸਬੀਐਸ ਨਗਰ ਔਰ ਰੂਪਨਗਰ ਦੇ ਵਿੱਚ ਜਿਹੜੇ ਹਲਕੇ ਛਿੱਟੇ ਕਿਤੇ-ਕਿਤੇ ਹੋ ਸਕਦੇ ਨੇ, ਪਰ ਹੈਵੀ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ।
ਮੈਮ, ਕੀ ਲੱਗਦਾ ਪੰਜਾਬ ਭਰ ਦੇ ਵਿੱਚ ਫਿਰ ਠੰਡ ਵਧੇਗੀ ਹੈਵੀ ਘੱਟ ਮੌਸਮ?
ਜੀ, ਇਹਦੇ ਨਾਲ ਟੈਂਪਰੇਚਰ ਦੇ ਵਿੱਚ ਜ਼ਰੂਰ ਥੋੜੀ ਗਿਰਾਵਟ ਆਬਜ਼ਰਵ ਕੀਤੀ ਜਾ ਸਕਦੀ ਹੈ, ਪਰ ਹੈਵੀ ਰੇਨ ਦੀ ਕੋਈ ਪ੍ਰੈਡਿਕਸ਼ਨ ਨਹੀਂ।
ਹੁਣ ਕ- ਲੱਗਦਾ ਕਿ ਇੱਕ ਫਾਇਦੇਮੰਦ ਰਹੇਗਾ ਮੌਸਮ, ਕਿਉਂਕਿ ਹੁਣ ਜਿਹੜੀ ਕਣਕ ਦੀ ਬਿਜਾਈ ਚੱਲ ਰਹੀ ਹੈ, ਜਿਸ ਤਰ੍ਹਾਂ ਜੇਕਰ ਥੋੜਾ ਮੌਸਮ ਦੇ ਵਿੱਚ ਫਰਕ ਪੈਂਦਾ ਹੈ ਜਿਸ ਤਰ੍ਹਾਂ ਦਾ ਕਣਕ ਨੂੰ ਚਾਹੀਦਾ ਹੈ?
ਜੀ, ਇਹਦੇ ਨਾਲ ਟੈਂਪਰੇਚਰ ਦੇ ਵਿੱਚ ਅਸੀਂ ਥੋੜੀ ਗਿਰਾਵਟ ਆਬਜ਼ਰਵ ਕਰ ਸਕਦੇ ਹਾਂ। ਸੋ ਜਿਵੇਂ ਹੁਣ ਰੱਬੀ ਕ੍ਰੌਪਸ ਦੀ ਜਿਹੜੀ ਸੋਇੰਗ ਚੱਲ ਰਹੀ ਹੈ, ਉਹਦੇ ਵਾਸਤੇ ਅਸੀਂ ਸਮਝਦੇ ਹਾਂ ਕਿ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਿਲਕੁਲ ਸਹੀ ਸਾਬਤ ਹੋ ਸਕਦੀਆਂ।
ਮੈਮ, ਦੇਖਿਆ ਕਿ ਥੋੜੀ ਧੁੰਦ ਵੀ ਜਿਹੜੀ ਆ ਨਜ਼ਰ ਆਉਣ ਲੱਗ ਗਈ ਹੈ। ਲੱਗਦਾ ਕਿ ਮੀਂਹ, ਅਹ, ਜਿਵੇਂ ਤੁਸੀਂ ਦੱਸਿਆ ਕਿ ਹਲਕੀ ਬਾਰਿਸ਼ ਜਾਂ ਵੈਦਰ ਡਿਸਟਰਬੈਂਸ ਦਾ ਜਿਹੜਾ ਅਸਰ ਹੈ ਜਾਂ ਕੋਈ ਮੌਸਮ ਦੇ ਵਿੱਚ ਪ੍ਰਦੂਸ਼ਣ ਵਗੈਰਾ ਹੀ ਹੈ?
ਅ, ਜੀ, ਅ, ਹਵਾ ਦੇ ਵਿੱਚ ਕਿਉਂਕਿ ਪ੍ਰਦੂਸ਼ਣ ਦਾ ਲੈਵਲ ਵੀ ਥੋੜਾ ਵੱਧ ਹੈਗਾ, ਕੁਝ ਹੇਜ਼ੀ ਕੰਡੀਸ਼ਨਸ ਪਿਛਲੇ ਦਿਨਾਂ ਦੇ ਵਿੱਚ ਬਣੀਆਂ ਵੀ ਰਹੀਆਂ ਨੇ, ਸੋ ਇਹਦੇ ਕਰਕੇ ਥੋੜੀਆਂ ਫੌਗੀ ਕੰਡੀਸ਼ਨਸ ਅਸੀਂ ਕਹਿ ਸਕਦੇ ਹਾਂ ਕਿ ਬਣੀਆਂ ਹੋਈਆਂ ਸੀ।
ਵੈ- ਵੈਸੇ ਜੇਕਰ ਗੱਲ ਕਰੀਏ ਤਾਂ ਨਵੰਬਰ ਮਹੀਨੇ ਦੇ ਵਿੱਚ ਕੋਈ ਬਰਸਾਤ ਵਗੈਰਾ ਹੁੰਦੀ ਹੈ ਕਿ ਆਮ?
ਅ, ਨਵੰਬਰ ਮਹੀਨੇ ਦੇ ਵਿੱਚ ਨਾਰਮਲ ਬਾਰਿਸ਼ ਛੇ ਪੁਆਇੰਟ ਅੱਠ ਮਿਲੀਮੀਟਰ ਹੈ ਜੀ, ਡਰਾਈਐਸਟ ਮੰਥ ਇਹ ਹੈਗਾ ਅ, ਸਾਲ ਦਾ। ਸੋ ਛੇ ਪੁਆਇੰਟ ਅੱਠ ਮਿਲੀਮੀਟਰ ਨਾਰਮਲ ਬਾਰਿਸ਼ ਨਵੰਬਰ ਮਹੀਨੇ ਦੀ ਹੈ।
ਅੱਛਾ ਮੈਮ, ਖਾਸ ਕਰ ਜਿਵੇਂ ਹੁਣ ਪਰਾਲੀ ਵੀ ਜਲਾਈ ਜਾਂਦੀ ਹੈ, ਲੱਗਦਾ ਕਿ ਕਿਤੇ ਨਾ ਕਿਤੇ ਆਮ ਲੋਕਾਂ ਨੂੰ, ਮੌਸਮ ਵੀ ਬਦਲ ਰਿਹਾ, ਆਮ ਲੋਕਾਂ ਨੂੰ ਥੋੜਾ ਜਿਹਾ ਇਸ ਤੋਂ ਪਰਹੇਜ਼ ਰੱਖਣ ਦੀ ਜ਼ਰੂਰਤ ਹੈ?
ਅ, ਜੀ, ਇਸ ਟਾਈਮ ਜਦੋਂ ਮੌਸਮ ਦੇ ਵਿੱਚ ਚੇਂਜ ਹੁੰਦੀ ਹੈ, ਟੈਂਪਰੇਚਰ ਥੋੜਾ ਘਟਣਾ ਸ਼ੁਰੂ ਹੁੰਦਾ, ਜਿਵੇਂ ਹੁਣ ਕੰਡੀਸ਼ਨਸ ਬਣੀਆਂ ਹੋਈਆਂ ਨੇ, ਅੱਜ ਨਾਈਟ ਟਾਈਮ ਟੈਂਪਰੇਚਰ ਵੀ ਚੌਦਾਂ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਸੋ ਅ, ਇਹਨਾਂ ਦਿਨਾਂ ਦੇ ਵਿੱਚ ਸਟੇਬਲ ਵੈਦਰ ਕੰਡੀਸ਼ਨਸ ਬਣਦੀਆਂ ਨੇ ਔਰ ਜਿਹੜੀ ਹਵਾ ਦੀ ਗਤੀ ਵੀ ਕਾਫੀ ਘੱਟ ਹੁੰਦੀ ਹੈ, ਕਿਉਂਕਿ ਕਾਮ ਔਰ ਸਟੇਬਲ ਕੰਡੀਸ਼ਨਸ ਬਣੀਆਂ ਹੁੰਦੀਆਂ ਨੇ। ਸੋ ਇਹਦੇ ਵਿੱਚ ਪੋਲਿਊਸ਼ਨ ਵੀ ਜੋ ਹਵਾ ਦੇ ਵਿੱਚ ਹੁੰਦਾ, ਉਹਦੀ ਮੂਵਮੈਂਟ ਨਹੀਂ ਹੁੰਦੀ। ਸੋ ਇਹ ਇੱਕ ਵੱਡਾ ਰੀਜ਼ਨ ਹੈ ਕਿ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣਦੀਆਂ।
ਲੱਗਦਾ ਕਿ ਲੋਕਾਂ ਨੂੰ ਸਿਹਤ ਦਾ ਖਿਆਲ ਰੱਖਣਾ ਚਾਹੀਦਾ ਜਿਸ ਤਰ੍ਹਾਂ ਮੌਸਮ ਦੇ ਵਿੱਚ ਵੱਡੇ ਬਦਲਾਅ?
ਅ, ਬਿਲਕੁਲ ਜੀ, ਲੋਕਾਂ ਨੂੰ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਹੁਣ ਜਿਹੜੀਆਂ ਕੰਡੀਸ਼ਨਸ ਵੀ ਸਟੇਬਲ ਬਣੀਆਂ ਹੋਈਆਂ ਨੇ ਔਰ ਥੋੜਾ ਪੋਲਿਊਸ਼ਨ ਵੀ ਹਵਾ ਦੇ ਵਿੱਚ ਹੈ ਔਰ ਚੇਂਜਿੰਗ ਵੈਦਰ ਕੰਡੀਸ਼ਨਸ ਨੇ, ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਸਾਰਿਆਂ ਨੂੰ ਹੀ ਸਿਹਤ ਦਾ ਖਾਸ ਧਿਆਨ ਰੱਖਣਾ ਚਾਹੀਦਾ।
ਕੋਈ ਬਾਰਿਸ਼ ਨੂੰ ਲੈ ਕੇ Alert ਹੈ?
Alert ਕੋਈ ਨਹੀਂ ਹੈ ਜੀ, ਪਰ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਕੁਝ ਨਰਦਰਨ ਡਿਸਟ੍ਰਿਕਟਸ ਦੇ ਵਿੱਚ ਹਲਕੀ ਬਾਰਿਸ਼ ਕਿਤੇ ਕਿਤੇ ਜਾਂ ਹਲਕੇ ਛਿੱਟੇ ਹੋ ਸਕਦੇ ਨੇ, ਅ, ਜਿਨ੍ਹਾਂ ਦੇ ਵਿੱਚ ਅ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਜਾਂ ਫਿਰ ਕਪੂਰਥਲਾ, ਅੰਮ੍ਰਿਤਸਰ, ਜਲੰਧਰ, ਅ, ਰੂਪਨਗਰ, ਅ, ਇਹਨਾਂ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੇ ਛਿੱਟੇ ਹੋ ਸਕਦੇ ਨੇ, ਪਰ ਹੈਵੀ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ।